ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਆਲੂਆਂ ਦੀ। ਆਲੂਆਂ ਨੂੰ ਆਪਾਂ 1 ਸਾਲ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ, ਉਹਦੇ ਬਾਰੇ ਤੁਹਾਨੂੰ ਦੱਸਦੇ। ਜਿਵੇਂ ਕਿ ਹੁਣ ਆਪਣੇ ਨਵੇਂ ਆਲੂ ਹੁੰਦੇ ਨੇ, ਨਵੇਂ ਆਲੂ ਆਪਾਂ ਪੱਟ ਲੈਂਦੇ ਹਾਂ ਨਾ, ਪੱਟ ਕੇ ਆਪਾਂ ਉਹਨੂੰ ਇਦਾਂ ਹੀ ਮਤਲਬ ਕਿ ਧੁੱਪੇ ਰੱਖ ਦਿੰਦੇ ਵੀ ਇਹ ਚੱਲ ਸੁੱਕ ਜਾਣਗੇ, ਇਹਨਾਂ ਦੀ ਮਿੱਟੀ ਝੜ ਜੂਗੀ, ਹਨਾ। ਤੇ ਉਹਨਾਂ ਨੂੰ ਕਦੇ ਵੀ ਧੁੱਪੇ ਨਹੀਂ ਰੱਖਣਾ ਚਾਹੀਦਾ। ਜੇ ਆਪਾਂ ਉਹਨੂੰ ਧੁੱਪੇ ਰੱਖਦੇ ਹਾਂ, ਉਹ ਵਿੱਚੋਂ ਤਾਂ ਨਾਲੇ ਮਤਲਬ ਕਿ ਜਾਮਣੀ ਜਾਮਣੀ ਜਿਹੇ ਹੋਣ ਲੱਗ ਜਾਂਦੇ ਨੇ ਤੇ ਨਾਲੇ ਹਰੇ ਪੈਣ ਲੱਗ ਜਾਂਦੇ ਨੇ ਉਹ, ਠੀਕ ਹੈ ਜੀ। ਕਦੇ ਵੀ ਜਦੋਂ ਆਪਾਂ ਨੇ ਆਲੂ ਪੱਟਣੇ ਨੇ, ਉਹਨਾਂ ਨੂੰ ਆਲੂ ਨੂੰ ਪੱਟ ਕੇ ਉਹਨਾਂ ਨੂੰ ਛਾਵੇਂ ਹੀ ਸੁਕਾਉਣਾ ਚਾਹੀਦਾ, ਖੁੱਲੀ ਜਗ੍ਹਾ ਤੇ ਵਿਛਾ ਕੇ, ਠੀਕ ਹੈ ਜੀ। ਤੇ ਲਓ ਜੀ, ਜਿਵੇਂ ਕਿ ਹੁਣ ਇਹ ਆਪਣੇ ਆਲੂ ਨੇ, ਇਹ ਆਲੂ ਜੇ ਆਪਾਂ 1 ਸਾਲ ਤੱਕ ਸਟੋਰ ਕਰਨੇ ਨੇ, ਹੁਣ ਮੇਰੇ ਵਾਸਤੇ, ਮੇਰੇ ਲਈ ਤਾਂ ਇਹ ਥੋੜੇ ਜਿਹੇ ਆਲੂ ਨੇ, ਥੋੜੇ ਮਤਲਬ ਕਿ 4-5 ਕਿਲੋ ਆਲੂ ਨੇ ਇਹ ਮੇਰੇ, ਠੀਕ ਹੈ ਜੀ। ਇਹਨਾਂ ਨੂੰ ਆਪਾਂ 1 ਸਾਲ ਤੱਕ ਕਿਵੇਂ ਸਟੋਰ ਕਰਾਂਗੇ? ਤੇ ਆਪਾਂ ਨੇ ਕੀ ਕਰਨਾ ਜੀ, ਆਪਾਂ ਨੇ ਲੈ ਲੈਣੇ ਨੇ ਥੋੜੇ ਜਿਹੇ ਲੌਂਗ। ਲੌਂਗ ਲੈ ਕੇ ਜੀ, ਜਿਵੇਂ ਕਿ ਹੁਣ ਆਪਾਂ ਨੂੰ ਆਲੂ ਸਟੋਰ ਕਰਕੇ ਰੱਖਣੇ ਨੇ ਕਿਸੇ ਮਤਲਬ ਕਿ ਆਪਾਂ ਜਗ੍ਹਾ ਦੇ ਉੱਤੇ, ਜਦੋਂ ਆਪਾਂ ਖਿਲਾਰਾਂਗੇ ਆਲੂਆਂ ਨੂੰ, ਠੀਕ ਹੈ ਜੀ, ਉਹਦੇ ਵਿੱਚ ਇਦਾਂ ਕਰਕੇ ਇਹ ਸਾਰੇ ਲੌਂਗ ਖਿਲਾਰ ਦੇਣੇ ਨੇ, ਇਦਾਂ ਕਰਕੇ ਸਾਰੇ ਮਤਲਬ ਕਿ ਖਿਲਾਰ ਦੇਣੇ ਨੇ ਵਿੱਚ, ਠੀਕ ਹੈ ਜੀ। ਆ ਜਿਹੜੇ ਆਪਣੇ ਆਹ ਨੇ, ਇਦਾਂ ਖਿਲਾਰ ਕੇ ਇਹਦੇ ਵਿੱਚ ਲੌਂਗ, ਤੇ ਨਾਲ ਹੀ ਜਿਹੜਾ ਆਪਣਾ ਅਖਬਾਰ ਦਾ ਮਤਲਬ ਕਿ ਉਹ ਹੁੰਦਾ ਕਾਗਜ਼, ਅਖਬਾਰ, ਜੇ ਤੁਹਾਡੇ ਕੋਲ ਅਖਬਾਰ ਨਹੀਂ ਹੈਗਾ ਤਾਂ ਤੁਸੀਂ ਕਾਪੀ ਦੇ ਪੇਜ ਵੀ ਯੂਜ਼ ਕਰ ਸਕਦੇ ਹੋ। ਇਦਾਂ ਕਾਪੀ ਦੇ ਪੇਜ ਯੂਜ਼ ਕਰਕੇ ਇਹਨੂੰ ਇਦਾਂ ਕਰਕੇ ਪਾੜ ਲੈਣੇ, ਕਈ ਪੀਸ ਕਰ ਲੈਣੇ ਨੇ, ਠੀਕ ਹੈ ਜੀ। ਇਦਾਂ ਕਰਕੇ ਕਈ ਪੀਸ ਕਰਕੇ ਇਹਨਾਂ ਦੇ ਵਿੱਚ ਆਪਾਂ ਇਦਾਂ ਕਰਕੇ ਖੰਡਿਆ ਲੈਣੇ ਨੇ, ਸਾਰੇ ਆਲੂਆਂ ਦੇ ਵਿੱਚ ਇਦਾਂ ਖੰਡਿਆ ਲੈਣੇ ਨੇ, ਜਿਹਦੇ ਨਾਲ ਜਿਹੜੇ ਆਪਣੇ ਆਲੂ ਹੋਣਗੇ, ਜਿਹੜੇ ਗਿੱਲੇ ਹੋਣਗੇ, ਉਹ ਵੀ ਸੁੱਕਣ ਲੱਗ ਜਾਣਗੇ। ਤੇ ਇਹਨਾਂ ਨੂੰ ਕਦੇ ਵੀ ਭੁੱਲ ਕੇ ਤੁਸੀਂ ਧੁੱਪੇ ਨਾ ਰੱਖਿਓ, ਇਹਨੂੰ ਇਦਾਂ ਹੀ ਛਾਵੇਂ ਹੀ ਰੱਖਣਾ ਹੈ, ਤੇ ਜਿਹਦੇ ਨਾਲ ਆਪਣੇ ਆਲੂ ਮਤਲਬ ਕਿ ਵਧੀਆ ਰਹਿਣ ਤੇ ਨਾਲੇ ਖਰਾਬ ਨਾ ਹੋਣ ਤੇ ਨਾ ਹੀ ਹਰੇ ਹੋਣ, ਨਾ ਹੀ ਮਤਲਬ ਕਿ ਵਿੱਚੋਂ ਜਾਮਣੀ ਜਾਮਣੀ ਜੇ ਹੋਣ। ਆਪਣੇ ਆਲੂ ਪੂਰੇ ਵਧੀਆ 1 ਸਾਲ ਤੱਕ ਬਿਲਕੁਲ ਖਰਾਬ ਨਹੀਂ ਹੋਣਗੇ ਜੇ ਵਿੱਚ ਲੌਂਗ ਪਾ ਕੇ ਰੱਖਾਂਗੇ। ਜੇ ਤੁਹਾਡੇ ਲਵੇ ਲੌਂਗ ਨਹੀਂ ਹੈਗੇ ਤਾਂ ਤੁਸੀਂ ਲਸਣ ਵੀ ਯੂਜ਼ ਕਰ ਸਕਦੇ ਹੋ, ਲਸਣ ਦੀਆਂ ਗੱਠੀਆਂ ਦੀਆਂ ਕਲੀਆਂ ਕੱਲੀਆਂ ਕੱਲੀਆਂ ਕਰਕੇ ਉਹ ਵੀ ਇਹਦੇ ਵਿੱਚ ਖਿਲਾਰ ਸਕਦੇ ਹੋ, ਪਰ ਮੇਰੇ ਲਵੇ ਲਸਣ ਨਹੀਂ ਹੈਗਾ, ਇਸ ਲਈ ਮੈਂ ਲੌਂਗ ਹੀ ਪਾਏ ਨੇ। ਤੇ ਇਸ ਤਰ੍ਹਾਂ ਤੁਸੀਂ ਜੀ 1 ਸਾਲ ਤੱਕ ਆਲੂਆਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਵੀਡੀਓ ਨਾਲ, ਤੱਕ ਲਈ ਸਾਰਿਆਂ ਨੂੰ।